ਜਿਹਦੇ ਸਿਰ ਤੇ ਧੰਨ ਗੁਰੂ ਰਾਮਦਾਸ ਖਲੋ ਜਾਏ ਨਾ, ਨਾ ਇੱਥੇ ਉਹਦੀ ਪਿੱਠ ਲੱਗਦੀ ਹੈ, ਨਾ ਰੱਬ ਦੀ ਦਰਗਾਹ ਵਿੱਚ ਉਹਨੂੰ ਕੋਈ ਝੂਠਿਆਂ ਕਰ ਸਕਦਾ। ਮੇਰੀ ਜਿਸ ਅੰਦਰ ਸਤਿਗੁਰੂ ਗੁਰੂ ਅਮਰਦਾਸ ਟਿਕ ਗਏ ਨੇ, ਇਸ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪੂਰੀ ਦੀ ਪੂਰੀ ਮਾਨਵਤਾ ਆ ਕੇ ਅੱਜ ਮੱਥਾ ਵੀ ਟੇਕਦੀ। ਗੁਰੂ ਗੁਰੂ ਰਾਮਦਾਸ ਜੀ ਦੀ ਸਿਫਤ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਤਿੰਨ ਥਾਵਾਂ ਤੇ ਸਾਨੂੰ ਬਚਨ ਮਿਲਦੇ ਨੇ। ਸਭ ਤੋਂ ਪਹਿਲਾਂ ਦੋ ਥਾਵਾਂ ਤਾਂ ਰਾਮਕਲੀ ਰਾਗ ਵਿੱਚ ਨੇ। ਜਦੋਂ ਅਸੀਂ ਪਾਠ ਕਰਨੇ ਆ ਤੇ ਪਹਿਲਾਂ ਸਭ ਤੋਂ ਗੁਰੂ ਰਾਮਦਾਸ ਜੀ ਦੀ ਸਿਫਤ ਆਉਂਦੀ ਹੈ ਰਾਮਕਲੀ ਸੱਦ ਵਿੱਚ। ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਦੀ ਸਿਫਤ ਆਉਂਦੀ ਹੈ ਰਾਮਕਲੀ ਕੀ ਵਾਰ ਵਿੱਚ, ਜਿਹਦਾ ਸਿਰਲੇਖ ਹੈ ਰਾਏ ਬਲਵੰਡ ਤਥਾ ਸਤੈ ਡੂਮ ਆਖੀ। ਉਸ ਤੋਂ ਬਾਅਦ ਤੀਜੀ ਜਿਹੜੀ ਸਿਫਤ ਮਿਲਦੀ ਹੈ ਉਹ ਮਿਲਦੀ ਹੈ ਸਵਈਆਂ ਵਿੱਚ। ਇੱਕ ਸਵਈਏ ਸਵਈਏ ਮਹੱਲੇ ਚੌਥੇ ਕੇ ਉੱਥੇ ਮਿਲਦੀ ਹੈ, ਤੇ ਦੂਜਾ ਜਿਹੜਾ ਸਵਈਏ ਮਹੱਲੇ ਪੰਜਵੇਂ ਕੇ ਨੇ ਉਹਦੇ ਵਿੱਚ ਵੀ ਗੁਰੂ ਰਾਮਦਾਸ ਜੀ ਦੀ ਸਿਫਤ ਮਿਲਦੀ ਹੈ। ਫਿਰ ਅਰਜ਼ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਥਾਵਾਂ ਤੇ ਜਦੋਂ ਅਸੀਂ ਰਾਮਕਲੀ ਸੱਦ ਪੜ੍ਹਨੇ ਆ ਉਹਦੇ ਵਿੱਚ ਬਾਬਾ ਸੁੰਦਰ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪੜਪੋਤੇ ਨੇ ਜੀ, ਜੋ ਸਾਡੀ ਤਵਾਰੀਖ ਕਹਿੰਦੀ ਹੈ। ਬਾਬਾ ਧੰਨ ਗੁਰੂ ਅਮਰਦਾਸ ਸੱਚੇ ਪਿਤਾ, ਉਹਨਾਂ ਦੇ ਬੇਟਾ ਇਹ ਬਾਬਾ ਮੋਹਰੀ ਜੀ, ਬਾਬਾ ਮੋਹਰੀ ਜੀ ਦੇ ਬੇਟੇ ਬਾਬਾ ਆਨੰਦ ਜੀ, ਬਾਬਾ ਆਨੰਦ ਜੀ ਦੇ ਬੇਟੇ ਜਿਹੜੇ ਨੇ ਬਾਬਾ ਸੁੰਦਰ ਜੀ ਨੇ। ਬਾਬਾ ਸੁੰਦਰ ਜੀ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਜੋਤੀ ਜੋਤ ਸਮਾਏ ਆ, ਜਿਹੜੇ ਬਚਨ ਗੁਰੂ ਅਮਰਦਾਸ ਨੇ ਸੰਗਤਾਂ ਨਾਲ ਅਰਦਾਸ ਰੂਪ ਪਰਮੇਸ਼ਵਰ ਨਾਲ ਕੀਤੇ, ਉਹ ਸਾਰੇ ਦੇ ਸਾਰੇ ਬਚਨ ਗੁਰੂ ਅਮਰਦਾਸ ਜੀ ਦੇ ਪੜਪੋਤਾ ਜੀ ਨੇ ਬਾਣੀ ਰੂਪ ਵਿੱਚ ਉਚਾਰਨ ਕੀਤੇ ਨੇ। ਉਹ ਰਾਮਕਲੀ ਸਾਧਕ ਹੈ, ਜਗ ਦਾਤਾ ਸੋਏ ਭਗਤ ਵਛਲ ਤਿਉ ਲੋਏ ਜੀਓ, ਗੁਰ ਸ਼ਬਦ ਕਮਾ ਸਮਾਵੈ ਅਵਰ ਨਾ ਜਾਣੈ ਕੋਈ ਜੀਓ। ਉਸ ਵਿੱਚ ਇੱਕ ਬਚਨ ਹੈ, ਦੋ ਤਿੰਨ ਥਾਵਾਂ ਤੇ ਸਿਰਫ ਸੰਖੇਪ ਜਿਹਾ ਉੱਥੇ ਬਚਨ ਹੈ, ਸਤਿਗੁਰੂ ਪ੍ਰਤੱਖ ਹੁੰਦਾ। ਇਹਦਾ ਅਰਥ ਹੈ ਧੰਨ ਗੁਰੂ ਅਮਰਦਾਸ ਪ੍ਰਤੱਖ ਨੇ, ਬਿਲਕੁਲ ਆਪਣੇ ਸਰੀਰ ਵਿੱਚ ਕਾਇਮ ਨੇ ਜੀ। ਬਹਿ ਰਾਜ ਆਪ ਟਿਕਾਇਆ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਬਖਸ਼ਿਸ਼ ਕੀਤੀ ਸਰੀਰ ਦੀ ਕਾਇਮੀ ਵਿੱਚ। ਧੰਨ ਗੁਰੂ ਅਮਰਦਾਸ ਮਹਾਰਾਜ ਵਾਹਿਗੁਰੂ ਗੁਰੂ ਅਮਰਦਾਸ ਜੀ ਨੇ ਆਪਣੀ ਥਾਂ ਤੇ ਧੰਨ ਗੁਰੂ ਰਾਮਦਾਸ ਜੀ ਨੂੰ ਸਥਾਪਨ ਕਰ ਦਿੱਤਾ ਤੇ ਆਪ ਸੰਗਤ ਵਿੱਚ ਆਪਣੇ ਸਾਹਮਣੇ ਸਿੱਖਾਂ ਨੂੰ, ਪੁੱਤਰਾਂ ਨੂੰ, ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਜਿੰਨੇ ਵੀ ਭਾਵਨਾ ਵਾਲੇ ਨੇ ਸਭ ਨੂੰ ਕਿਹਾ ਸਾਡੇ ਸਾਹਮਣੇ ਧੰਨ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕੋ। ਉੱਥੇ ਬਾਬਾ ਸੁੰਦਰ ਜੀ ਬਚਨ ਕਰ ਰਿਹਾ, ਸਤਿਗੁਰੂ ਪ੍ਰਤੱਖ ਹੁੰਦਾ ਹੈ, ਬਹਿ ਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀ ਪਾਇਆ। ਆਵਾਜ਼ ਥੋੜੀ ਠੀਕ ਕਰ ਗੂੰਜਦੀ। ਅੱਗੇ ਫਿਰ ਬਚਨ ਕਰਦੇ ਨੇ, ਸਤਿਗੁਰ ਪੁਰਖ ਜੇ ਬੋਲਿਆ, ਗੁਰਸਿੱਖਾਂ ਵਿੱਚੋਂ ਵਿੱਚੋਂ ਮੈਂ ਤੁਕਾਂ ਦੇ ਰਿਹਾ, ਸਤਿਗੁਰ ਪੁਰਖ ਜੇ ਬੋਲਿਆ ਗੁਰਸਿੱਖਾਂ ਮਨ ਲਈ ਰਜ਼ਾਏ ਜੀਓ, ਮੋਹਰੀ ਪੁੱਤ ਸਨਮੁਖ ਹੋਵਾ ਰਾਮਦਾਸੈ ਪੈਰੀ ਪਾਏ ਜੀ। ਉੱਥੇ ਵੀ ਸਿਫਤ ਕੀਤੀ। ਤੀਸਰਾ ਉਹਦੇ ਚ ਇੱਕ ਹੋਰ ਬਚਨ ਆਉਂਦਾ ਹੈ, ਰਾਮਦਾਸ ਸੋਢੀ ਤਿਲਕ ਦਿਆ ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਮੇਰੀ ਬੇਨਤੀ ਹੈ ਉਸ ਵਿੱਚ ਜਿਹੜੀ ਛੇਵੀਂ ਪੌੜੀ ਹੈ ਰਾਮਕਲੀ ਸੱਧ ਵਿੱਚ, ਉਹਦੇ ਵਿੱਚ ਬਾਬਾ ਸੁੰਦਰ ਜੀ ਕਹਿੰਦੇ ਆ, ਸਭ ਪਵੈ ਪੈਰੀ ਸਤਿਗੁਰੂ ਕੇਰੀ ਜਿੱਥੈ ਗੁਰੂ ਆਪ ਰੱਖਿਆ। ਥੋੜੇ ਅਰਥ ਆਪਾਂ ਕਰ ਲੈਨੇ ਕਿਉਂਕਿ ਆਪਾਂ ਸਾਰੇ ਬਾਣੀ ਵਾਸਤੇ ਆਏ ਆ ਜੀ। ਤੇ ਮੇਰੀ ਅੱਜ ਇੱਛਾ ਸੀ ਮੈਂ ਧੰਨ ਗੁਰੂ ਰਾਮਦਾਸ ਜਿਨ੍ਹਾਂ ਨੂੰ ਤੁਸੀਂ ਯਾਦ ਪਏ ਕਰਦੇ ਹੋ, ਯਾਦ ਰੱਖਿਓ ਜਿਹਦੇ ਸਿਰ ਤੇ ਧੰਨ ਗੁਰੂ ਰਾਮਦਾਸ ਖਲੋ ਜਾਏ ਨਾ, ਨਾ ਇੱਥੇ ਉਹਦੀ ਪਿੱਠ ਲੱਗਦੀ ਹੈ, ਨਾ ਰੱਬ ਦੀ ਦਰਗਾਹ ਵਿੱਚ ਉਹਨੂੰ ਕੋਈ ਝੂਠਿਆਂ ਕਰ ਸਕਦਾ। ਮੇਰੀ ਫਿਰ ਅਰਜ਼ ਸੁਣਿਓ, ਆਪਾਂ ਬਾਣੀ ਚੋਂ ਦੇਖਾਂਗੇ। ਦੇਖੋ ਇਹ ਬਚਨ ਹੈ ਕਿ ਗੁਰੂ ਰਾਮਦਾਸ ਜੀ ਨੂੰ ਤਿਲਕ ਦਿੱਤਾ ਗਿਆ। ਉੱਥੇ ਬਾਬਾ ਸੁੰਦਰ ਜੀ ਕਹਿੰਦੇ ਆ, ਸਭ ਪਵੈ ਪੈਰੀ ਸਤਿਗੁਰੂ ਕੇਰੀ। ਇਹਦਾ ਅਰਥ ਹੈ ਸਾਰੀ ਸੰਗਤ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਮੱਥਾ ਟੇਕ ਰਹੀ ਹੈ। ਜਿੱਥੇ ਗੁਰੂ ਆਪ ਰੱਖਿਆ, ਜਿੱਥੇ ਗੁਰੂ ਅਮਰਦਾਸ ਜੀ ਨੇ ਆਪਣੇ ਆਪ ਨੂੰ ਟਿਕਾਇਆ, ਉੱਥੇ ਸਾਰੀ ਸੰਗਤ ਗੁਰੂ ਰਾਮਦਾਸ ਨੂੰ ਮੱਥਾ ਟੇਕਣ ਲੱਗ ਪਈ। ਪਰ ਇਸ ਸੰਸਾਰ ਵਿੱਚ ਯਾਦ ਰੱਖਿਓ, ਕਦੀ ਵੀ ਇਹ ਮਤ ਸੋਚਿਓ ਵੀ ਸਪਿਰਚੁਅਲ ਬੰਦਿਆਂ ਨਾਲ ਸਾਰੇ ਲੋਕ ਸਹਿਮਤ ਹੋ ਜਾਣਗੇ। ਇਸ ਅਰਜ਼ ਨੂੰ ਫਿਰ ਧਿਆਨ ਨਾਲ ਸੁਣਿਓ। ਗੁਰੂ ਰਾਮਦਾਸ ਜੀ ਦਾ ਇੱਕ ਬਚਨ ਤੁਸੀਂ ਰੋਜ਼ ਸੁਣਦੇ ਹੋ ਜੀ, ਜਿਸ ਗੁਰਦੁਆਰੇ ਵਿੱਚ ਰੋਜ਼ ਆਸਾ ਕੀ ਵਾਰ ਹੁੰਦੀ ਹੈ, ਹਰ ਗੁਰਦੁਆਰੇ ਵਿੱਚ ਗੁਰੂ ਰਾਮਦਾਸ ਜੀ ਦਾ ਬਚਨ ਪੜ੍ਹਿਆ ਜਾਂਦਾ ਹੈ। ਆਦਿ ਕਾਲ ਤੋਂ ਭਗਤੀ ਵਾਲੇ ਹੋਏ ਆ, ਆਦਿ ਕਾਲ ਤੋਂ ਉਹਨਾਂ ਦੇ ਨਾਲ ਨਿੰਦਕ ਤੇ ਵਿਰੋਧੀ ਵੀ ਪੈਦਾ ਹੋਏ ਆ। ਉੱਥੇ ਧੰਨ ਗੁਰੂ ਰਾਮਦਾਸ ਜੀ ਨੇ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅੱਗੇ ਧਿਆਨ ਨਾਲ ਸੁਣਿਓ ਮੇਰੀ ਬੇਨਤੀ। ਇਹਦਾ ਮਤਲਬ ਹਰ ਯੁੱਗ ਵਿੱਚ ਜਿੱਥੇ ਕਿਆ ਭਗਤ ਹੋਇਆ, ਆਦਿ ਜੁਗਾਦ ਤੋਂ ਭਗਤ ਨੇ ਜੀ। ਤੇ ਇਹ ਵੀ ਸੱਚ, ਜਿੰਨੇ ਵੀ ਅੱਜ ਤੱਕ ਭਗਤ ਹੋਏ ਨੇ ਸਾਰਿਆਂ ਦੇ ਅੰਦਰ ਨੂੰ ਸੁੱਖ ਕੇਵਲ ਰਸਨਾ ਨਾਲ ਨਾਮ ਜਪ ਕੇ ਮਿਲਿਆ।
ਭਗਤ ਕਬੀਰ ਸਾਹਿਬ ਦਾ ਪਹਿਲਾ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ 'ਚ। ਜਦੋਂ ਸ਼ਲੋਕ ਪੜ੍ਹਨੇ, ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦਿ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ। ਮੈਂ ਫਿਰ ਬੇਨਤੀ ਕਰਾਂਗਾ ਜੀ, ਹਰ ਯੁੱਗ ਵਿੱਚ ਭਗਤ ਹੋਏ ਨੇ, ਹਰ ਯੁੱਗ ਵਿੱਚ ਭਗਤਾਂ ਦੇ ਨਿੰਦਕ ਵਿਰੋਧੀ ਵੀ ਹੋਏ ਆ। ਫਿਰ ਅਰਜ਼ ਹੈ, ਜੇ ਸਤਯੁਗ ਵਿੱਚ ਪ੍ਰਹਿਲਾਦ ਜੀ ਹੋਏ ਨੇ ਤੇ ਉਹਨਾਂ ਦਾ ਵਿਰੋਧ ਕਰਨ ਵਾਲਾ, ਉਹਨਾਂ ਨੂੰ ਸਤਿਗੁਰਾਂ ਨੇ ਦੁਸ਼ਟ ਸ਼ਬਦ ਵਰਤਿਆ ਜੀ, ਭਾਵੇਂ ਉਹ ਬਾਪ ਨੇ, ਕਹਿੰਦੇ ਨੇ ਖਰਨਾਕਸ਼ ਦੁਸ਼ਟ ਹੈ। ਕਲਯੁਗ ਵਿੱਚ ਭਗਤ ਨਾਮਦੇਵ ਜੀ ਨੇ, ਉਹਨਾਂ ਨੂੰ ਮੰਦਰ ਚੋਂ ਧੱਕੇ ਮਾਰੇ। ਗੁਰੂ ਰਾਮਦਾਸ ਬਚਨ ਕਰਦੇ ਆ ਕਿ ਪ੍ਰਮਾਤਮਾ ਨੇ ਖੱਤਰੀ ਬ੍ਰਾਹਮਣਾਂ ਵੱਲ ਪਿੱਠ ਕਰ ਲਈ, ਪਰ ਭਗਤ ਨਾਮਦੇਵ ਜੀ ਨੂੰ ਆਪਣੇ ਸੀਨੇ ਨਾਲ ਲਾ ਕੇ ਉਹਦੇ ਵੱਲ ਮੁਖ ਕਰ ਲਿਆ। ਇਹ ਬਚਨ ਤੁਸੀਂ ਸਾਰੇ ਪੜ੍ਹਦੇ ਹੋ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਮੈਂ ਫਿਰ ਬੇਨਤੀ ਕਰਾਂਗਾ ਜੀ, ਜਦੋਂ ਗੁਰੂ ਰਾਮਦਾਸ ਜੀ ਦੀ ਸਿਫਤ ਬਾਬਾ ਸੁੰਦਰ ਜੀ ਕਰ ਰਹੇ, ਮੈਂ ਥੋੜਾ ਜਿਹਾ ਅੱਜ ਭੱਟਾਂ ਦੇ ਸਵਈਆਂ ਵਿੱਚੋਂ ਵੀ ਅਰਜ਼ ਕਰਾਂਗਾ, ਪਰ ਮੇਰੀ ਇੱਛਾ ਸੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਕਿੱਥੇ ਗੁਰੂ ਰਾਮਦਾਸ ਦੀ ਸਿਫਤ ਹੈ। ਮਹਾਰਾਜ ਕਹਿੰਦੇ ਨੇ ਉਸ ਵਕਤ ਕਈਆਂ ਨੇ ਮਜ਼ਾਕ ਉਡਾਇਆ, ਉਹਨਾਂ ਨੇ ਸ਼ਬਦ ਕਹੇ, ਦੇਖੋ ਜੀ ਕੱਲ ਤੱਕ ਇਹ ਟੋਕਰੀ ਢੋਂਦੇ ਸਨ, ਕੱਲ ਤੱਕ ਤਾਂ ਇਹ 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 ਇੱਥੇ ਸੇਵਾ ਲੰਗਰ ਚ ਕਰਦੇ ਸਨ। ਕਈ ਬੰਦਿਆਂ ਨੇ ਮਜ਼ਾਕ ਉਡਾਇਆ, ਬਖੀਲੀ ਕੀਤੀ, ਈਰਖਾ ਕੀਤੀ, ਪਰ ਸੱਚ ਇਹ ਵੇ ਬਾਬਾ ਸੁੰਦਰ ਜੀ ਕਹਿੰਦੇ ਨੇ, ਜਿਸ ਅੰਦਰ ਸਤਿਗੁਰੂ ਗੁਰੂ ਅਮਰਦਾਸ ਟਿਕ ਗਏ ਨੇ, ਇਸ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪੂਰੀ ਦੀ ਪੂਰੀ ਮਾਨਵਤਾ ਆ ਕੇ ਅੱਜ ਮੱਥਾ ਵੀ ਟੇਕਦੀ ਹੈ। ਦੇਖੋ ਇਹ ਬਚਨ ਹੈ, ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਇਹ ਗੁਰੂ ਅਮਰਦਾਸ ਨੂੰ ਭਾਉਂਦਾ ਸੀ, ਉਹਨਾਂ ਵਡਿਆਈ ਦਿੱਤੀ। ਤੁਰ ਲਿਖਿਆ ਲੇਖ ਰਜ਼ਾਏ ਜੀਓ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਕਿੱਡੀ ਵੱਡੀ ਬਾਤ ਹੈ ਜੀ। ਬਾਬਾ ਸੁੰਦਰ ਜੀ ਕਹਿੰਦੇ ਉਸ ਦੁਨੀਆ ਦੇ ਲੋਕੋ, ਅੱਜ ਵੀ ਆਉਣ ਵਾਲੇ ਸਮੇਂ ਵਿੱਚ ਵੀ ਸੱਚ ਏਵੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਐਸਾ ਹੈ ਜਿੱਥੇ ਜਗਤ ਦਾ ਹਰ ਬੰਦਾ ਆ ਕੇ ਮੱਥਾ ਟੇਕ ਸਕਦਾ ਹੈ। ਮੈਂ ਕਿਸੇ ਧਰਮ ਤੇ ਕਟਾਕਸ਼ ਨਹੀਂ ਕਰ ਰਿਹਾ, ਪਰ ਮੇਰੀ ਇੱਕ ਬੇਨਤੀ ਹੈ। ਦੇਖੋ ਕਈ ਐਸੇ ਅਨਮਤ ਦੇ ਥਾਂ ਨੇ ਜਿੱਥੇ ਗੈਰ ਧਰਮ ਵਾਲਾ ਉਸ ਧਰਮ ਤੋਂ ਬਿਨਾਂ ਦੂਜਾ ਕੋਈ ਜਾ ਨਹੀਂ ਸਕਦਾ। ਮੰਦਰ ਵੀ ਨੇ, ਖਿਮਾ ਕਰਿਓ ਚਰਚ ਵੀ ਨੇ, ਇਸਲਾਮ ਨਾਲ ਸੰਬੰਧਿਤ ਥਾਵਾਂ ਵੀ ਨੇ, ਪਰ ਗੁਰੂ ਰਾਮਦਾਸ ਸੱਚੀ ਸਰਕਾਰ ਦਾ ਉਹ ਘਰ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਜਿਹਦੇ ਵਿੱਚ ਕੋਈ ਨਹੀਂ ਪੁੱਛਦਾ ਤੇਰਾ ਧਰਮ ਕੀ ਹੈ, ਕੋਈ ਨਹੀਂ ਪੁੱਛਦਾ ਤੇਰੀ ਜ਼ਬਾਨ ਕਿਹੜੀ ਹੈ, ਕੋਈ ਨਹੀਂ ਪੁੱਛਦਾ ਤੇਰਾ ਇਲਾਕਾ ਕਿਹੜਾ ਹੈ, ਕੋਈ ਨਹੀਂ ਪੁੱਛਦਾ ਤੂੰ ਕਿਹੜੀ ਸੰਪਰਦਾ ਨਾਲ ਜੁੜਿਆ ਹੈ। ਪਿਆਰਿਓ, ਇੱਥੇ ਸੱਚ ਐਵੇਂ ਪ੍ਰਤੱਖ ਵਰਦਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਉ ਵਰਨਾ ਕੋ ਸਾਂਝਾ। ਮੈਂ ਫਿਰ ਅਰਜ਼ ਕਰਾਂਗਾ, ਸਾਰਾ ਜਗਤ ਧੰਨ ਗੁਰੂ ਰਾਮਦਾਸ ਦੇ ਚਰਨਾਂ ਝੁਕਿਆ। ਬਖੀਲੀ ਕਿੰਨਾ ਲੋਕਾਂ ਨੇ ਕੀਤੀ, ਉਦੋਂ ਨਿੰਦਿਆ ਮਹਾਰਾਜ ਜੀ ਦੀ ਕਰਦੇ ਰਹੇ। ਮੈਂ ਕੱਲ ਵੀ ਰਾਤੀ ਹੁਸ਼ਿਆਰਪੁਰ ਸੀ ਤੇ ਮੈਂ ਅਰਜ਼ ਕੀਤੀ ਸੀ, ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਨਾ, ਤੇ ਗੁਰੂ ਰਾਮਦਾਸ ਤਕਰੀਬਨ ਇੱਕੀ ਸਾਲ ਦੇ ਕਰੀਬ, ਕਈ ਸੱਜਣ ਉੱਨੀ ਸਾਲ ਕਹਿੰਦੇ ਆ, ਇੱਕੀ ਸਾਲ ਦੇ ਕਰੀਬ ਧੰਨ ਗੁਰੂ ਰਾਮਦਾਸ ਗੋਇੰਦਵਾਲ ਸਾਹਿਬ ਸੇਵਾ ਕੀਤੀ ਹੈ ਆਪਣੇ ਜੀਵਨ 'ਚ। ਦੋ ਦਹਾਕੇ ਦੇ ਕਰੀਬ ਉਹਨਾਂ ਉੱਥੇ ਸੇਵਾ ਕੀਤੀ।